Hello guys, welcome to my new video. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋ। ਤਾਂ ਗਾਇਸ, ਅੱਜ ਮੈਨੂੰ ਬਹੁਤ ਜ਼ਿਆਦਾ ਕੁਝ ਲੋਕਾਂ ਤੇ ਗੁੱਸਾ ਆ ਰਿਹਾ। ਹੁਣ ਮੈਂ ਦੱਸਾਂਗੀ ਕਿਉਂ। ਜਿਹੜੀ ਅਸ- ਅਸੀਂ ਕੱਲ ਵੀਡੀਓ ਬਣਾਈ ਸੀ, ਉਹਦੇ ਵਿੱਚ ਕਈ ਲੋਕਾਂ ਨੇ ਇੰਨੇ ਨੈਗੇਟਿਵ ਕਮੈਂਟ ਕੀਤੇ, ਇੰਨੇ ਨੈਗੇਟਿਵ, ਮੇਰਾ ਤਾਂ ਦਿਲ ਕਰਦਾ ਉਹਨਾਂ ਦਾ ਮੂੰਹ ਭੰਨਦਾ, ਠੀਕ ਹੈ?
ਬਦਦੁਆ।
ਤਾਂ ਆਪਾਂ ਪਰ ਕਹਿਣਾ ਕੁਝ ਨਹੀਂ ਹੈਗਾ। ਪਰ ਗਾਇਸ, ਕੱਲ ਲੋਕਾਂ ਨੇ ਇੰਨੀ ਬਦਦੁਆ ਦਿੱਤੀ ਆ ਸਾਨੂੰ, ਇੰਨੀ ਬਦਦੁਆਵਾਂ ਦਿੱਤੀਆਂ, ਉਹਨਾਂ ਦੀ ਬਦਦੁਆਵਾਂ ਕੰਮ ਕਰ ਗਈਆਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਦਾਂ ਹੀ ਬਦਦੁਆ ਦੇ। ਤੇ ਅੱਜ ਸਾਡੇ ਕੋਲ ਆਟੇ ਦੇ ਵੀ ਆਟਾ ਵੀ ਨਹੀਂ ਹੈਗਾ, ਤੇਲ ਵੀ ਨਹੀਂ ਹੈਗਾ। ਤੇਲ ਪਿਆ ਹੋਇਆ ਥੋੜਾ ਜਿਹਾ, ਚੀਨੀ ਪਈ ਹੋਈ ਆ, ਹੋਰ ਕੁਝ ਹੈਗਾ ਨਹੀਂ ਸਾਡੇ ਕੋਲ।
ਪਹਿਲਾਂ ਕਮੈਂਟ ਬਾਰੇ ਦੱਸ।
ਤੁਸੀਂ ਇੰਨੀ ਬਦਦੁਆਵਾਂ ਦਿੰਦੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਗਾਇਸ, ਮੈਂ ਤੁਹਾਨੂੰ ਇੱਕ ਗੱਲ ਕਹਾਂ, ਕਮੈਂਟਾਂ 'ਚ ਕਿਹੜਾ ਕਿਹੜਾ ਗੱਲ, ਕੀ ਕੀ ਗੱਲ ਲਿਖੀ ਹੋਈ ਸੀ, ਕੀ ਕੀ ਉਹਨਾਂ ਨੇ ਬਦਦੁਆਵਾਂ ਦਿੱਤੀਆਂ। ਕਈ ਲੋਕ ਬੋਲਦੇ ਆ ਕਿ ਮਤਲਬ ਕਿ ਤੁਸੀਂ ਜਿੰਨਾ ਮਰਜ਼ੀ ਮਤਲਬ ਕਿ ਵੀਡੀਓ ਬਣਾ ਲਓ, ਜਿੰਨਾ ਮਰਜ਼ੀ ਜੋ ਮਰਜ਼ੀ ਕਰ ਲਓ, ਪਰ ਤੁਹਾਡਾ ਚੈਨਲ ਕਦੇ ਵੀ ਗਰੋ ਨਹੀਂ ਹੋਣਾ ਵਾ, ਠੀਕ ਹੈ ਨਾ? ਚਾਹੇ ਤੁਸੀਂ ਲੱਖ ਚੇਂਜ ਕਰਕੇ ਵੀਡੀਓ ਬਣਾ ਲਓ, ਸਭ ਕੁਝ ਕਰ ਲਓ, ਨਹੀਂ ਹੋਣਾ ਗਰੋ। ਤੁਸੀਂ ਇੱਥੇ ਦੇ ਇੱਥੇ ਹੀ ਰਹਿਣਾ ਵਾ, ਥੱਲੇ ਦੇ ਥੱਲੇ। ਇੱਕ ਤਾਂ ਇਹ ਕਿਸੇ ਨੇ ਲਿਖਿਆ, ਇੱਕ ਲਿਖੇ ਤੁਹਾਡੇ ਵਲੌਗ ਹੁੰਦੇ ਆ ਬਕਵਾਸ। ਗਾਇਸ, ਸਾਡੇ ਵਲੌਗ ਬਕਵਾਸ ਹੁੰਦੇ ਤਾਂ ਨਾ ਦੇਖੋ। ਤੁਹਾਨੂੰ ਦੇਖਣ ਨੂੰ ਕੌਣ ਕਹਿੰਦਾ ਵਾ, ਇਹ ਦੱਸੋ? ਕੋਈ ਕਹਿੰਦਾ ਦੇਖਣ ਨੂੰ? ਜਾਂ ਮੈਂ ਆਨੀ ਤੁਹਾਡੇ ਕੋਲ ਦੇਖਣ ਨੂੰ? ਜੇ ਸਾਡੇ ਚੈਨਲ ਸਾਡੇ ਮਤਲਬ ਕਿ ਬਕਵਾਸ ਹੁੰਦਾ ਹੈ ਤਾਂ ਪਲੀਜ਼ ਨਾ ਦੇਖੋ ਜੇ ਤੁਹਾਨੂੰ ਬਕਵਾਸ ਲੱਗਦਾ। ਜਿਨ੍ਹਾਂ ਨੂੰ ਵਧੀਆ ਲੱਗਦੇ ਆ, ਉਹ ਸਾਡੀ ਵੀਡੀਓ ਵਾਚ ਕਰੋ ਪੂਰੀ ਔਰ ਦੇਖੋ। ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਲੋਕਾਂ ਦੀ ਦੇਖੋ ਬਦਦੁਆ ਜਿੰਨੀ ਲੱਗਦੀ ਲੱਗਦੀ ਰਵੇ। ਦੇਖੋ, ਸਾਡਾ ਰੱਬ ਦੇ ਉੱਪਰ ਵਿਸ਼ਵਾਸ ਹੈ ਸਾਡਾ, ਔਰ ਕੁਝ ਨਹੀਂ ਹੈਗਾ। ਇੱਕ ਜਿਹੜੇ ਸਾਡੇ ਨਾਲ ਖੜੇ ਆ, ਉਹਨਾਂ ਦੇ ਉੱਪਰ ਵਿਸ਼ਵਾਸ ਹੈਗਾ, ਠੀਕ ਹੈ?
ਤੇ ਕੁਝ ਲੋਕ ਪਤਾ ਕੀ ਕਹਿੰਦੇ? ਕੁਝ ਲੋਕ ਕਹਿੰਦੇ ਕਿ ਕਹਿੰਦੇ ਤੁਸੀਂ ਕੀ ਲੋਕਾਂ ਨੂੰ ਦੱਸਦੇ ਹੋ, ਲੋਕੀ ਲੋਕ ਬੜੇ ਸਮਝਦਾਰ ਨੇ। ਅਸੀਂ ਤਾਂ ਇੱਕ ਜੈਨੂਇਨ ਕੁਐਸਚਨ ਪੁੱਛੇ, ਅਸੀਂ ਜੈਨੂਇਨ ਇੱਕ ਪਹੇਲੀ ਪੁੱਛੀ।
ਹਾਂ, ਤੇ ਇਹਦੇ ਵਿੱਚ ਅਸੀਂ ਗਲਤ ਕਰਤਾ?
ਉਹ
ਸਗੋਂ ਲੋਕਾਂ ਨੂੰ ਪਤਾ ਹੋਣਾ ਚਾਹੀਦਾ, ਸਾਡੇ ਜਿਹੜਾ ਮਤਲਬ ਪਿੱਛੇ ਜਿਹਨਾਂ ਗੁਰੂਆਂ ਨੇ ਕੀਤਾ, ਸਭ ਕੁਝ ਕੀਤਾ, ਉਹਨਾਂ ਨੂੰ ਪਤਾ ਹੋਣਾ ਚਾਹੀਦਾ।
ਹੁਣ ਬੇਸ਼ ਹੁਣ ਬੇਸ਼ੱਕ ਲੋਕਾਂ ਨੂੰ ਪਤਾ, ਮੈਂ ਇਹ ਨਹੀਂ ਕਹਿੰਦਾ ਕਿ ਨਹੀਂ ਪਤਾ। ਹੁਣ ਜੇ ਅਸੀਂ ਉਹ ਪਹੇਲੀ ਵੀ ਪੁੱਛ ਲਈ, ਉਹਦੇ ਵਿੱਚ ਵੀ ਲੋਕਾਂ ਨੂੰ ਪ੍ਰੋਬਲਮ ਆ ਕਿ ਇਹਨਾਂ ਨੇ ਪਹੇਲੀ ਕਿਉਂ ਪੁੱਛ ਲਈ।
ਹਾਂ, ਫਿਰ ਕਹਿੰਦੇ ਬਹਿਸ ਕਰਦੇ ਹੋ ਤੁਸੀਂ, ਤੁਹਾਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ, ਤੁਸੀਂ ਆਪਣੀ ਗਰੀਬੀ ਦਿਖਾਉਂਦੇ। ਅਸੀਂ ਉਹ ਉਹ ਛੱਡ ਕੇ ਕੁਝ ਹੋਰ ਕਰਨਾ ਸ਼ੁਰੂ ਕਰਦੇ ਆ, ਫਿਰ ਲੋਕ ਉਹਦੇ ਵਿੱਚ ਵੀ ਨੈਗੇਟਿਵ ਕਮੈਂਟ ਕਰਦੇ, ਤਾਂ ਅਸੀਂ ਕਰੀਏ ਕੀ ਇਹਦਾ?
ਦੋ ਦਿਨ ਅਸੀਂ ਹੱਸ ਕੇ ਵੀਡੀਓ ਬਣਾ ਲਈਏ ਹੈਂ, ਤੇ ਤੁਸੀਂ ਰੋਣ ਲੱਗ ਜਾਂਦੇ ਹੋ ਲੋਕ, ਹੈਂ।
ਹਾਂ।
ਤੁਸੀਂ ਇਹੋ ਜਿਹੇ ਬੁਰੇ ਬੁਰੇ ਕਮੈਂਟ ਕਰਨ ਲੱਗ ਜਾਂਦੇ ਹੋ ਕਿ ਤੁਹਾਡੇ ਕੋਈ ਕਮ ਵਲੌਗ ਨਹੀਂ ਦੇਖੂਗਾ, ਤੁਹਾਡਾ ਚੈਨਲ ਨਹੀਂ ਚੱਲੂਗਾ।
ਹਾਂ।
ਇਹ ਤੁਹਾਡੀ ਬਦਦੁਆਵਾਂ ਕੰਮ ਕਰ ਰਹੀਆਂ ਨੇ।
ਹਾਂ।
ਤੁਹਾਨੂੰ ਵਧਾਈਆਂ ਜੀ, ਤੁਹਾਡੀ ਬਦਦੁਆਵਾਂ ਲੱਗ ਰਹੀਆਂ ਨੇ ਸਾਨੂੰ।
ਹੂੰ। ਹੂੰ ਤੇ ਜਿਹੜੇ ਜਿਹੜੇ
ਐ ਕਿਉਂਕਿ ਉਹ ਲੋਕ ਕਹਿੰਦੇ ਨੇ ਕਿ ਲੋਕ ਕਿਸੇ ਦਾ ਚੰਗਾ ਨਹੀਂ ਸੋਚਦੇ, ਉਹ ਲੋ- ਉਹ ਲੋਕ ਇਹੀ ਨੇ।
ਹਾਂ। ਹਾਂ, ਜਿੱਦਾਂ ਕਈ ਲੋਕ ਬੋਲਦੇ ਆ ਕਿ ਤੁਸੀਂ ਮਤਲਬ ਆਪਣਾ ਕੰਟੈਂਟ ਚੇਂਜ ਕਰ ਦਿਓ। ਅਸੀਂ ਕੀਤਾ, ਅਸੀਂ ਰੋ- ਅਸੀਂ ਆਪਣੇ ਘਰ ਦੀ ਕੋਈ ਚੀਜ਼ ਨਹੀਂ ਦਿਖਾਈ। ਅਸੀਂ ਨਾਰਮਲ ਇੱਕ ਪਹੇਲੀ ਪੁੱਛਿਆ, ਦੋ ਦਿਨ ਵੀਡੀਓ ਬਣਾਈ ਹੈ, ਉਹਦੇ ਵਿੱਚ ਵੀ ਲੋਕ ਨੈਗੇਟਿਵ ਚੀਜ਼ ਨਿਕਾਲਦੇ ਆ। ਤਾਂ ਨਹੀਂ, ਤੁਸੀਂ ਲੋਕ ਪਾਗਲ ਹੋ? ਮੈਨੂੰ ਇਹ ਦੱਸੋ, ਪਾਗਲ ਹੋ ਤੁਸੀਂ ਲੋਕ? ਅਸੀਂ ਆਪਣੇ ਮਤਲਬ ਜਿਹੜੇ ਗੁਰੂਆਂ ਨੇ ਕੁਛ ਕੀਤਾ ਜਾਂ ਆਪਣੀ ਦੁਨੀਆ 'ਚ ਜਿਹੜੇ ਆਪਣੇ ਆਪਣੇ ਤੋਂ ਵੱਡੇ ਸੀ, ਉਹਨਾਂ ਨੇ ਕੁਛ ਕੀਤਾ, ਅਸੀਂ ਉਹ ਪੁੱਛਦੇ ਆ। ਅਸੀਂ ਇਹ ਵੀ ਦੇਖਣਾ ਚਾਹੁੰਦੇ ਆ ਕਿ ਉਹਨਾਂ ਨੂੰ ਯਾਦ ਹੈਗਾ ਉਹ ਚੀਜ਼। ਪਰ ਅੱਜ ਕੱਲ੍ਹ ਲੋਕਾਂ ਨੂੰ ਕੁਛ ਨਹੀਂ ਯਾਦ।
ਅੱਜ ਕੱਲ੍ਹ ਲੋਕ ਤਾਂ ਕੁਛ ਹੋਰ ਕਹਿੰਦੇ, ਲੋਕ ਪਾਗਲ ਹੈ। ਮੈਂ ਨਹੀਂ ਕਹਿੰਦੀ ਲੋਕ ਪਾਗਲ, ਪਰ ਲੋਕ ਇੰਨੇ ਵੀ ਉਹ ਨਹੀਂ ਹੈਗੇ ਕਿ ਆਪਣੇ ਮਤਲਬ ਗੁਰੂਆਂ ਦੇ ਜਵਾਬ ਦੇਣ 'ਚ ਉਹਨਾਂ ਨੂੰ ਸ਼ਰਮ ਆਉਂਦੀ ਹੋਵੇ। ਉਹਨਾਂ ਨੂੰ ਤਾਂ ਸਗੋਂ ਖੁਸ਼ੀ ਹੋਣੀ ਚਾਹੀਦੀ ਸਾਨੂੰ।
ਉਹ ਜਿਹੜੇ ਔਰ ਜਿਹੜੇ ਬੰਦੇ ਦੱਸੋ ਇਹੋ ਜਿਹੇ ਗਲਤ ਕਮੈਂਟ, ਨੈਗੇਟਿਵ ਕਮੈਂਟ ਕਰ ਰਹੇ, ਉਹ ਉਹ ਬੰਦੇ ਨੇ ਕਿ ਜਿਹੜੇ ਇੱਕ ਟਾਈਮ ਦੇ ਉੱਪਰ ਕਹਿੰਦੇ ਸੀ ਕਿ ਦੀਦੀ ਤੁਹਾਡੇ ਵਲੌਗ ਬਹੁਤ ਸੋਹਣੇ ਹੁੰਦੇ ਨੇ, ਦੀਦੀ ਨਾਈਸ ਵਲੌਗ, ਉਹ ਬੰਦੇ ਨੇ ਦੱਸੋ।
ਹਾਂ, ਤਾਂ ਬਸ ਤੁਸੀਂ ਇੱਦਾਂ ਹੀ ਕਮੈਂਟ ਕਰਦੇ ਰਹੋ ਤੇ ਗਾਇਸ।
ਹੈਂ ਇੰਨੇ ਤੁਸੀਂ ਇਹ ਤੁਸੀਂ ਯਾਰ ਕਿਸੇ ਦਾ ਹੌਸਲਾ ਤੇ ਕੀ ਵਧਾਉਣਾ? ਤੁਸੀਂ ਤਾਂ ਜੇ ਮਾੜਾ ਮੋਟਾ ਅਗਲਾ ਜੇ ਆਪਣੀ ਲਾਈਫ ਦੇ ਵਿੱਚ ਥੋੜ੍ਹਾ ਜਿਹਾ ਚੇਂਜ ਹੁੰਦਾ ਜਾਂ ਆਪਣਾ ਮਨ ਕੁਝ ਹੋਰ ਕਰਨਾ ਚਾਹੁੰਦਾ, ਤੁਸੀਂ ਉਹਨੂੰ ਥੱਲੇ ਖਿੱਚਦੇ ਹੋ।
ਹਾਂ ਹਾਂ, ਕਿਸੇ ਦਾ।
ਤੁਸੀਂ ਕਿਸੇ ਨੂੰ ਕੀ ਬਦਲਣ ਦਓਗੇ? ਜੇ ਅਸੀਂ ਆਪਣਾ ਕੰਟੈਂਟ ਵੀ, ਹੁਣ ਤੁਸੀਂ ਕਹਿੰਦੇ ਵਲੌਗ, ਅਸੀਂ ਕੀ ਵਲੌਗ ਬਣਾਈਏ ਦੱਸੋ?
ਹਾਂ।
ਹੱਸਦੇ ਖੇਡਦੇ ਵੀਡੀਓ ਬਣਾਈਏ ਤੁਹਾਨੂੰ ਚੰਗੀ ਨਹੀਂ ਲੱਗਦੀ, ਅਸੀਂ ਰੋ ਧੋ ਕੇ ਵੀਡੀਓ ਬਣਾਈਏ ਤੁਹਾਨੂੰ ਉਹ ਚੰਗੀ ਲੱਗਦੀ ਨੇ।
ਹੂੰ
ਯਾਨੀ ਕਿ ਤੁਸੀਂ ਲੋਕ ਰੋਣਾ ਹੀ ਦੇਖਣਾ ਚਾਹੁੰਦੇ ਹੋ, ਹੱਸਣਾ ਤੇ ਨਹੀਂ ਦੇਖਣਾ ਚਾਹੁੰਦੇ।
ਹੂੰ
ਤੁਹਾਨੂੰ ਉਹੀ ਚੀਜ਼ਾਂ ਪਸੰਦ ਨੇ।
ਤੇ ਤੁਹਾਡਾ ਬਹੁਤ।
ਮੇਰੀ ਇੱਕ ਗੱਲ ਸੁਣੋ, ਮੇਰੇ ਇਸੀ ਚੈਨਲ ਦੇ ਉੱਪਰ Jyoti vlog ਦੇ ਉੱਪਰ ਜਾ ਕੇ ਤੁਸੀਂ ਚੈੱਕ ਕਰ ਲਓ, ਜਿੰਨੀ ਵੀ ਸਾਡੀ ਵੀਡੀਓਜ਼ ਨੇ ਜਿਹਦੇ ਵਿੱਚ ਇਹਦੇ ਥੰਬਨੇਲ ਖੁਸ਼ ਹੋਈ ਦੇ ਲੱਗੇ ਹੋਏ ਨੇ, ਉਹਨਾਂ ਉੱਪਰ ਵਿਊਜ਼ ਹੀ ਨਹੀਂ ਹੈਗੇ ਜੀ ਇੰਨੇ। ਤੇ ਜਿਹੜੇ ਅਸੀਂ ਰੋ ਧੋ ਕੇ ਅਸੀਂ ਵੀਡੀਓ ਬਣਾਈਆਂ, ਉਹ ਲੋਕ ਭੈਣ ਚੋ ਹੱਸ ਹੱਸ ਕੇ ਦੇਖਦੇ ਨੇ।
ਹੂੰ
ਸੌਰੀ, ਮੂੰਹ ਦੇ ਵਿੱਚੋਂ ਮੇਰੇ ਇੱਦਾਂ ਨਿਕਲ ਗਿਆ, ਪਰ ਮਤਲਬ ਕਿ ਤੁਸੀਂ ਲੋਕ ਨਾ ਸਿਰਫ ਰੋਂਦੇ ਹੀ ਦੇਖਣਾ ਚਾਹੁੰਦੇ ਹੋ ਸਾਨੂੰ। ਜੇ ਅਸੀਂ ਰੋਂਦੇ ਰਹੀਏ ਤੇ ਤੁਹਾਡੇ ਵਾਸਤੇ ਚੰਗੇ, ਜੇ ਅਸੀਂ ਮਾੜਾ ਮੋਟਾ ਹੱਸ ਕੇ ਵੀਡੀਓ ਬਣਾ ਲਈ ਤੁਹਾਨੂੰ ਉਹ ਚੰਗੇ ਨਹੀਂ ਲੱਗਦੇ।
ਹੂੰ ਤੇ ਗਾਇਸ, ਮੈਨੂੰ ਦੇਖੋ ਕੋਈ ਫਰਕ ਨਹੀਂ ਪੈਂਦਾ। ਅਸੀਂ ਦੇਖੋ ਕਈ ਕਹਿੰਦੇ ਸੀ ਵਿੱਚ ਕਿ ਤੁਸੀਂ ਇੱਦਾਂ ਦੀ ਵੀਡੀਓ ਨੂੰ ਤੁਸੀਂ ਇੱਦਾਂ ਨਾ ਬਣਾਇਆ, ਅਸੀਂ ਕੰਟੈਂਟ 'ਚ ਵੀ ਚੇਂਜ ਕਰਤਾ, ਫਿਰ ਵੀ ਲੋਕ ਉਹਦੇ ਵਿੱਚ ਵੀ ਨੈਗੇਟਿਵ ਕਮੈਂਟ ਕਰਦੇ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਜੋ ਮਰਜ਼ੀ ਕਹੀ ਜਾ। ਅਸੀਂ ਤਾਂ ਰੋਜ਼ ਵੀਡੀਓ ਬਣਾਵਾਂਗੇ, ਚਾਹੇ ਸਾਡਾ ਇੱਕ ਹੀ ਵਿਊ ਆਵੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਇੱਕ ਹੀ ਆਵੇ ਉਹ ਵੀ ਠੀਕ ਆ, ਅਸੀਂ ਉਹ ਵੀ ਬਣਾਵਾਂਗੇ।
ਹੈਂ ਤੇ ਇੱਕ ਗੱਲ ਇੱਕ ਗੱਲ ਇਹ ਦੇਖ ਲਓ, ਉਹ ਪਤਾ ਨਹੀਂ ਕੌਣ ਸੀ ਉਹ, ਚਲੋ ਠੀਕ ਆ ਜੀ, ਮੈਂ ਹੁਣ ਮੈਨੂੰ ਨਾਮ ਨਹੀਂ ਮੈਂ ਪੜ੍ਹਿਆ ਸੀ, ਉਹਨਾਂ ਦਾ ਕਮੈਂਟ ਹੀ ਪੜ੍ਹਿਆ ਸੀ। ਉਹ ਕਹਿੰਦੀ ਕਿ ਦੀਦੀ ਆਪਣੇ ਹਸਬੈਂਡ ਨੂੰ ਕਿਹਾ ਕਰੋ ਵੀਡੀਓ ਨਾ ਬਣਾਇਆ ਕਰੇ, ਤੁਹਾਡੇ ਹਸਬੈਂਡ ਬੋਰ ਕਰ ਰਹੇ ਆ।
ਹੂੰ ਸਗੋਂ ਮੇਰੇ ਨਾਲੋਂ ਜ਼ਿਆਦਾ ਨੌਲੇਜ ਇਹਨਾਂ ਨੂੰ ਹੋਏਗਾ।
ਚਲੋ ਠੀਕ ਹੈ, ਨਹੀਂ ਚਲੋ ਛੱਡੋ ਜੀ, ਮੈਂ ਬੋਰ ਕਰ ਰਿਹਾ ਜੀ, ਚਲੋ ਜੀ ਮੈਂ ਤੁਹਾਡਾ ਜੀ ਟਾਈਮ ਵੇਸਟ ਕੀਤਾ ਜੀ, ਉਹਦੇ ਵਾਸਤੇ ਸੌਰੀ ਜੀ।
ਹਾਂ,
ਜੇ ਮੈਂ ਤੁਹਾਡਾ ਟਾਈਮ ਕੀਮਤੀ ਸਮੇਂ ਵੇਸਟ ਕਰਤਾ, ਤੁਹਾਨੂੰ ਮੈਂ ਬੋਰ ਕਰਤਾ, ਉਹਦੇ ਵਾਸਤੇ ਸੌਰੀ।
ਤੇ ਗਾਇਸ, ਤੁਸੀਂ ਪਲੀਜ਼ ਸਪੋਰਟ ਕਰਿਆ ਕਰੋ ਸਾਨੂੰ। ਦੇਖੋ,
ਉਹ ਯਾਰ ਇਹ ਕੀ ਸਪੋਰਟ ਕਰਨਗੇ ਜਿਹੜੇ ਤੈਨੂੰ ਨੈਗੇਟਿਵ ਕਮੈਂਟ ਕਰ ਰਹੇ ਹੋ, ਕੀ ਸਪੋਰਟ ਕਰਨਗੇ? ਹੈਂ ਜੇ ਮੇਰੀ ਗੱਲ, ਮੈਨੂੰ ਇੱਕ ਗੱਲ ਦੱਸ, ਜੇ ਤੂੰ ਮਾੜਾ ਜਿਹਾ ਹੱਸ ਖੇਡ ਰਹੀ ਆ, ਹੱਸ ਬੋਲ ਰਹੀ ਆ, ਤੈਨੂੰ ਉਹਨਾਂ ਨੂੰ ਉਹਦੇ ਵਿੱਚ ਵੀ ਪ੍ਰੋਬਲਮ ਆ, ਉਹ ਤੈਨੂੰ ਉਹਦੇ ਵਿੱਚ ਵੀ ਬੋਲ ਰਹੇ ਨੇ।
ਨਹੀਂ ਮੈਂ ਨੈਗੇਟਿਵ ਨਹੀਂ, ਜਿਹੜੇ ਵਿੱਚ ਵਿੱਚ ਅੱਛੇ ਜਿਹੇ ਆ ਨਾ।
ਹੈਂ ਤੈਨੂੰ ਨਹੀਂ ਬੋਲ ਰਹੇ ਜਾਂ ਮੈਨੂੰ ਬੋਲ ਰਹੇ ਜਾਂ ਕਿਸੇ ਨੂੰ ਬੋਲ ਰਹੇ, ਉਹਨਾਂ ਨੂੰ ਹੱਸਣਾ ਖੇਡਣਾ ਪਸੰਦ ਨਹੀਂ, ਉਹਨਾਂ ਨੂੰ ਰੋਣਾ ਪਸੰਦ ਆ, ਉਹਨਾਂ ਨੂੰ ਰੋ ਰੋ ਕੇ ਦਿਖਾ।
ਤਾਂ ਗਾਇਸ, ਮੈਨੂੰ ਤਾਂ ਦੇਖੋ ਕੋਈ। ਹਾਂ। ਹੂੰ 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 ਤੇ ਗਾਇਸ, ਪਲੀਜ਼ ਸਾਨੂੰ ਸਪੋਰਟ ਕਰਦੇ ਰਹੋ, ਇੱਦਾਂ ਹੀ ਸਾਡੇ ਚੈਨਲ ਨੂੰ ਗਰੋ ਕਰਦੇ ਰਹੋ, ਇੱਦਾਂ ਹੀ ਗਾਲੀਆਂ ਦਿੰਦੇ ਰਹੋ, ਇੱਦਾਂ ਹੀ ਬਦ
ਯਾਰ ਤੈਨੂੰ ਕੀ ਨਹੀਂ ਸਪੋਰਟ ਕਰਨੀ ਕਿਸੇ ਨੇ ਗੁਰੂ, ਕਿਸੇ ਨੇ ਨਹੀਂ। ਇਹ ਸਭ ਨਾ ਸਿਰਫ ਇਹਨਾਂ ਨੂੰ ਮਜ਼ੇ ਚਾਹੀਦੇ ਨੇ ਕਿ ਜੇ ਕੋਈ ਬੰਦਾ ਰੋਂਦਾ ਹੋਵੇ, ਬਿਲਕਦਾ ਹੋਵੇ, ਜੇ ਗਰੀਬੀ ਵਿੱਚ ਹੋਵੇ ਨਾ, ਇਹਨਾਂ ਨੂੰ ਉਹ ਚੀਜ਼ਾਂ ਦੇਖ ਕੇ ਮਜ਼ਾ ਆਉਂਦਾ ਵਾ।
ਹਾਂ, ਤਾਂ ਮੈਨੂੰ ਤਾਂ ਬਾਈ ਕੋਈ ਫਰਕ ਨਹੀਂ ਪੈਂਦਾ, ਜੋ ਮਰਜ਼ੀ ਕਰੋ, ਹੱਸੋ ਖੇਡੋ ਬਸ। ਮੈਂ ਤਾਂ ਰੋਂਦੀ ਹਾਂ ਵੀ ਵੀ ਹੱਸਦੀ ਹਾਂ। ਮੈਨੂੰ ਤਾਂ ਕੋਈ, ਸਾਰੇ ਮੈਨੂੰ ਕਹਿੰਦੇ ਤੂੰ ਚਾਹੇ ਦੁੱਖ ਹੋਵੇ ਚਾਹੇ ਤਕਲੀਫ, ਤੂੰ ਹਮੇਸ਼ਾ ਹੱਸਦੀ ਰਹਿੰਦੀ। ਤਾਂ ਮੈਂ ਇੱਦਾਂ ਹੀ ਹੱਸਦੀ ਰਹੂੰਗੀ ਤੇ ਇੱਦਾਂ ਹੀ ਖੁਸ਼ ਹੁੰਦੇ ਰਹੋ। ਪਲੀਜ਼ ਮੇਰੇ ਚੈਨਲ ਨੂੰ like, comment, share, channel subscribe ਕਰ ਦਿਓ ਤੇ ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਪੋਜ਼ਿਟਿਵ ਕਮੈਂਟ ਵੀ ਕਦੇ ਕਰ ਦਿਆ ਕਰੋ। ਤਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਚ, ਤਦ ਤੱਕ ਲਈ ਬਾਏ ਬਾਏ।